ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਮਾਨਸਿਕ ਯੋਗਤਾ ਦਾ ਚੌਥਾ ਭਾਗ ਦਾ ਟੈਸਟ ਆ ਜਿਹੜਾ ਇੱਕ ਸੌ ਵੀਹ ਕਰਦੇ ਪਏ ਆ, ਠੀਕ ਹੈ ਬੇਟਾ। ਤਾਂ ਬੇਟਾ ਤੇਰਾਂ ਤੋਂ ਲੈ ਕੇ ਸੋਲਾਂ ਤੱਕ ਸਵਾਲ ਆ ਜਿਹੜੇ ਇਹਦੇ ਆਉਂਦੇ ਆ ਪੱਕੇ ਪੇਪਰ ਦੇ ਵਿੱਚ। ਧਿਆਨ ਦੇ ਨਾਲ ਦੇਖੋ, ਆਪਾਂ ਪਹਿਲਾਂ ਕਰ ਲਿਆ ਸੀ ਵੀ ਜਾਂ ਤਾਂ ਇਹ ਚਾਰੇ ਲੜੀ 'ਚ ਹੈ ਜਾਂ ਪਹਿਲੇ ਦਾ ਦੂਜੇ ਨਾਲ, ਤੀਜੇ ਦਾ ਚੌਥੇ ਨਾਲ ਸੰਬੰਧ ਹੈ। ਇਹ ਬੇਟਾ ਆਪਣੀ ਸਮਝ ਦੇ ਨਾਲ ਦੇਖਣਾ ਹੈ ਵੀ ਇਹ ਲੜੀ 'ਚ ਚੱਲ ਰਿਹਾ ਤਾਂ ਲੜੀ ਪੂਰੀ ਕਰੀ ਕਰਨੀ ਉੱਤਰ ਚਿੱਤਰ 'ਚੋਂ, ਜਾਂ ਪਹਿਲੇ ਦਾ ਦੂਜੇ ਨਾਲ ਰਿਲੇਸ਼ਨ ਤੇ ਤੀਜੇ ਦਾ ਚੌਥੇ ਨਾਲ ਰਿਲੇਸ਼ਨ ਬਣਾ ਦੇਣਾ, ਠੀਕ ਹੈ ਬੇਟਾ। ਤਾਂ ਅਸੀਂ ਹੁਣ ਜਦੋਂ ਗਿਆਰਾਂ ਨੰਬਰ ਪ੍ਰਸ਼ਨ ਨੂੰ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਬੇਟਾ, ਆਹ ਪਹਿਲੇ ਸਟੈਪ ਦੇ ਵਿੱਚ ਆਹ ਦੇਖੋ, ਆਹ ਵਰਗ ਥੱਲੇ ਨੂੰ ਆ ਗਿਆ, ਇੱਥੋਂ ਇੱਕ ਸਟੈਪ ਪੂਰਾ ਥੱਲੇ ਨੂੰ ਆਉਂਦਾ ਪਿਆ ਤੇ ਆਹ ਜਿਹੜਾ ਚੱਕਰ ਹੈਗਾ ਇਹ ਅੱਧਾ ਸਟੈਪ ਰੇਖਾ ਦਾ ਉੱਪਰ ਨੂੰ ਜਾਂਦਾ ਪਿਆ। ਵਰਗ ਹੈ ਜਿਹੜਾ ਬੇਟਾ ਘੜੀ ਦੀ ਦਿਸ਼ਾ ਦੇ ਉਲਟ ਚੱਲਦਾ ਪਿਆ, ਆਹ ਵੀ ਘੜੀ ਦੀ ਦਿਸ਼ਾ ਦੇ, ਘੜੀ ਦੀਆਂ ਸੂਈਆਂ ਦੀ ਦਿਸ਼ਾ ਦੇ ਉਲਟ। ਘੜੀ ਦੀ ਦਿਸ਼ਾ ਆ ਹੁੰਦੀ ਹੈ ਬੇਟਾ, ਘੜੀ ਦੀ ਦਿਸ਼ਾ ਦੇ ਉਲਟ ਆ ਚੀਜ਼ ਹੁੰਦੀ, ਬਸ ਇਹ ਧਿਆਨ ਰੱਖਣਾ ਤੁਸੀਂ। ਉਦੋਂ ਅਗਲੇ ਸਟੈਪ ਦੇ ਵਿੱਚ ਵਰਗ ਐਸ ਕਾਰਨਰ ਤੋਂ ਇੱਥੇ ਆ ਗਿਆ ਤੇ ਆ ਜਿਹੜੀ ਜ਼ੀਰੋ ਸੀਗੀ ਜਾਂ ਚੱਕਰ ਸੀ ਇਹ ਇੱਥੋਂ ਇੱਥੇ ਚਲਾ ਗਿਆ, ਅੱਧਾ ਸਟੈਪ ਪੁੱਟਦਾ। ਉਦੋਂ ਅਗਲੇ ਸਟੈਪ 'ਚ ਆਹ ਜਿਹੜਾ ਚੱਕਰ ਇੱਥੇ ਆ ਜਾਊਗਾ ਤੇ ਵਰਗ ਇੱਥੇ ਚਲਾ ਜਾਊਗਾ, ਠੀਕ ਹੈ ਬੇਟਾ। ਤਾਂ ਆਹ ਡੀ ਵਨ ਆਕ੍ਰਿਤੀ 'ਚ ਦੇਖੋ, ਵਰਗ ਇੱਥੋਂ ਉੱਪਰਲੇ ਸਟੈਪ ਤੇ ਆ ਗਿਆ ਤੇ ਜ਼ੀਰੋ ਆ ਜਿਹੜੀ ਇਹ ਇੱਧਰ ਨੂੰ ਚਲੀ ਗਈ, ਥੋੜ੍ਹੀ ਜਿਹੀ ਇੱਧਰ ਸਰਕੀ ਗਈ, ਅੱਧ 'ਚ ਆ ਗਈ, ਆਪਣੇ ਆਪਣੇ ਸਟੈਪ ਪੂਰੇ ਕਰ ਲਏ। ਤਾਂ ਡੀ ਵਨ ਸਾਡਾ ਜਿਹੜਾ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਉਦੋਂ ਬਾਅਦ ਦੇ ਵਿੱਚ ਆ ਗਿਆ ਬੇਟਾ ਸਵਾਲ ਨੰਬਰ ਬਾਰਾਂ। ਸਵਾਲ ਨੰਬਰ ਬਾਰਾਂ ਨੂੰ ਧਿਆਨ ਦੇ ਨਾਲ ਦੇਖੋ ਤੁਸੀਂ। ਤਾਂ ਬੇਟਾ ਆ ਇੱਕ ਵਰਗਾਕਾਰ ਗ੍ਰੇ ਕਲਰ ਦਿੱਤਾ ਹੋਇਆ ਵਰਗਾਕਾਰ ਆਕਾਰ ਦੇ ਵਿੱਚ ਇੱਥੇ ਬੇਟਾ ਜ਼ੀਰੋ ਬਣਾਈ ਹੋਈ ਆ। ਅਗਲੇ ਸਟੈਪ 'ਚ ਜ਼ੀਰੋ ਘੜੀ ਦੀ ਦਿਸ਼ਾ ਦੇ ਉਲਟ ਇੱਧਰ ਨੂੰ ਆ ਜਾਂਦੀ ਹੈ, ਠੀਕ ਹੈ, ਥੱਲੇ ਆ ਜਾਂਦੀ। ਉਦੋਂ ਅਗਲੇ ਸਟੈਪ 'ਚ ਆ ਜ਼ੀਰੋ ਇੱਧਰ ਆ ਜਾਂਦੀ, ਉਦੋਂ ਅਗਲੇ ਸਟੈਪ 'ਚ ਜ਼ੀਰੋ ਇੱਥੇ ਚਲੀ ਜਾਊਗੀ। ਤਾਂ ਬੇਟਾ ਆ ਏ ਵਨ ਜਿਹੜਾ ਸਾਡਾ ਰਾਈਟ ਆਨਸਰ ਬਣ ਜਾਊਗਾ। ਉਦੋਂ ਅਗਲੇ ਸਟੈਪ ਦੇ ਵਿੱਚ ਬੇਟਾ ਸਵਾਲ ਨੰਬਰ ਤੇਰਾਂ ਆ ਗਿਆ। ਸਵਾਲ ਨੰਬਰ ਤੇਰਾਂ ਦੇ ਵਿੱਚ ਧਿਆਨ ਨਾਲ ਦੇਖੋ, ਆ ਬੇਟਾ ਟ੍ਰਾਇੰਗਲ ਬਣੀ ਆ, ਵਿਚਾਲੇ ਜਮਾ ਦਾ ਨਿਸ਼ਾਨ ਆ, ਫਿਰ ਇੱਕ ਸਾਈਡ ਵਧਾਤੀ, ਚਤੁਰਭੁਜ ਬਣ ਗਈ ਜਾਂ ਵਰਗ ਬਣ ਗਿਆ, ਵਿਚਾਲੇ ਜਮਾ। ਉਦੋਂ ਬਾਅਦ ਇੱਕ ਸਾਈਡ ਹੋਰ ਵਧਾਤੀ, ਇਹ ਪੰਜ ਭੁਜ ਬਣ ਗਿਆ, ਵਿਚਾਲੇ ਜਮਾ ਦਾ ਨਿਸ਼ਾਨ ਹੀ ਆ। ਅਗਲੇ ਸਟੈਪ ਦੇ ਵਿੱਚ ਬੇਟਾ ਇਹ ਛੇ ਭੁਜ ਬਣਾ ਦੂਗਾ, ਛੇ ਭੁਜ ਬਣਾ ਕੇ ਵਿਚਾਲੇ ਜਮਾ ਦਾ ਨਿਸ਼ਾਨ ਰਹਿ ਜਾਊਗਾ, ਠੀਕ ਹੈ। ਤਾਂ ਆ ਬੇਟਾ ਛੇ ਭੁਜ ਬਣੀ ਆ, ਵਿਚਾਲੇ ਜਮਾ ਦਾ ਨਿਸ਼ਾਨ ਆ, ਸੀ ਵਨ ਨੂੰ ਅਸੀਂ as a right answer tick ਕਰ ਦਵਾਂਗੇ, ਠੀਕ ਹੈ ਬੇਟਾ। ਨੈਕਸਟ ਆ ਗਿਆ ਬੇਟਾ ਪ੍ਰਸ਼ਨ ਨੰਬਰ ਚੌਦਾਂ। ਚੌਦਾਂ ਨੰਬਰ ਪ੍ਰਸ਼ਨ ਦੇ ਵਿੱਚ ਬੇਟਾ ਪਹਿਲਾਂ ਆ ਗੁਣਾ ਦਾ ਨਿਸ਼ਾਨ ਆ, ਇੱਕ ਪਾਸੇ ਆ ਜਿਹੜੀ ਰੇਖਾ ਖੱਬੇ ਹੱਥ ਨੂੰ ਇੱਧਰ ਨੂੰ ਮੋੜ ਦਿੱਤੀ, ਉਦੋਂ ਅਗਲੇ ਸਟੈਪ ਤੇ ਆਹ ਉਹਦੇ ਨਾਲ ਦੀ ਰੇਖਾ ਵੀ ਇੱਧਰਲੇ ਪਾਸੇ ਨੂੰ ਮੋੜ ਦਿੱਤੀ, ਉਦੋਂ ਅਗਲੇ ਸਟੈਪ 'ਚ ਆਹ ਰੇਖਾ ਐ ਨੂੰ ਮੋੜ ਦਿੱਤੀ, ਉਦੋਂ ਅਗਲੇ ਸਟੈਪ 'ਚ ਇੱਥੋਂ ਆਹ ਰੇਖਾ ਉੱਪਰ ਨੂੰ ਮੋੜ ਦਊਗਾ। ਇਹ ਇੱਕ ਬੇਟਾ ਡਿਜ਼ਾਈਨ ਹੈ ਜਿਹੜਾ ਉਹ ਪੂਰਾ ਹੁੰਦਾ ਪਿਆ। ਤਾਂ ਡੀ ਵਨ ਆਕ੍ਰਿਤੀ ਨੂੰ ਜਦੋਂ ਅਸੀਂ ਧਿਆਨ ਨਾਲ ਦੇਖਦੇ ਪਏ ਹਾਂ ਤਾਂ ਸਾਰੀਆਂ ਸਾਡੀਆਂ ਕੰਡੀਸ਼ਨ ਨੂੰ ਫੁੱਲਫਿਲ ਕਰਦੀ ਪਈ, ਇਸ ਕਰਕੇ ਡੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੰਦਰਾਂ। ਸਵਾਲ ਨੰਬਰ ਪੰਦਰਾਂ ਧਿਆਨ ਨਾਲ ਦੇਖੋ।
ਤਾਂ ਬੇਟਾ ਆ ਇੱਕ ਐਰੋ, ਇਹਦੇ ਤੋਂ ਬਾਅਦ ਇੱਕ ਹੋਰ ਐਰੋ ਬਣਾਤੀ, ਫਿਰ ਐਰੋ ਇੱਧਰ ਨੂੰ ਮੁੜ ਗਈ। ਅਗਲੇ ਸਟੈਪ 'ਚ ਇੱਕ ਐਰੋ ਹੋਰ ਵਧਾ ਦੂਗਾ, ਚੱਕਰ ਪੂਰਾ ਹੋ ਜਾਊਗਾ। ਤਾਂ ਆ ਸੀ ਵਨ ਆਕ੍ਰਿਤੀ ਹੈ ਸਾਡਾ ਜਿਹੜਾ ਰਾਈਟ ਆਨਸਰ ਬਣ ਜਾਊਗੀ। ਇਹਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਠੀਕ ਹੈ ਬੇਟਾ, ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸੋਲਾਂ। ਸਵਾਲ ਨੰਬਰ ਸੋਲਾਂ ਦੇ ਵਿੱਚ ਧਿਆਨ ਦੇ ਨਾਲ ਦੇਖੋ, ਆ ਬੇਟਾ ਇੱਕ ਰੇਖਾ ਇੱਧਰ ਨੂੰ ਵਧਾਈ ਹੋਈ ਹੈ ਵਰਗ ਆਕਾਰ ਆਕ੍ਰਿਤੀ ਦੇ ਵਿੱਚ। ਇੱਥੋਂ ਬੇਟਾ ਇਹ ਘੜੀ ਦੀ ਸੂਈਆਂ ਦੀ ਦਿਸ਼ਾ 'ਚ ਐਸ ਕਾਰਨਰ ਤੇ ਆ ਗਈ, ਉਦੋਂ ਅਗਲੇ ਸਟੈਪ 'ਚ ਐਸ ਕਾਰਨਰ ਤੋਂ ਐਸ ਕਾਰਨਰ ਤੇ ਆ ਗਈ, ਉਦੋਂ ਅਗਲੇ ਸਟੈਪ 'ਚ ਐਸ ਕਾਰਨਰ ਤੋਂ ਐਸ ਕਾਰਨਰ ਦੇ ਉੱਤੇ ਚਲੀ ਜਾਊਗੀ। ਤਾਂ ਬੀ ਵਨ ਹੈ ਜਿਹੜਾ ਬੇਟਾ ਸਾਡਾ ਰਾਈਟ ਆਨਸਰ ਆ ਜਾਊਗਾ। ਬੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਉਦੋਂ ਅੱਗੇ ਬੇਟਾ ਆ ਗਿਆ ਪ੍ਰਸ਼ਨ ਨੰਬਰ ਸਤਾਰਾਂ। ਸਤਾਰਾਂ ਨੰਬਰ ਦੇ ਵਿੱਚ ਬੇਟਾ ਚੱਕਰ ਬਣਿਆ ਹੋਇਆ ਗ੍ਰੇ ਕਲਰ ਦਾ। ਇਹਦੇ ਵਿੱਚ ਬੇਟਾ ਆ ਦੋ ਕਾਟਕ ਰੇਖਾਵਾਂ ਜਿਹੜੀਆਂ, ਇਹ ਇੱਕ ਇੱਥੇ ਹੈ, ਇੱਕ ਇੱਥੇ ਹੈ। ਠੀਕ ਹੈ, ਉਦੋਂ ਅਗਲੇ ਸਟੈਪ 'ਚ ਇਹ ਰੇਖਾਵਾਂ ਜਿਹੜੀਆਂ ਹੈਗੀਆਂ ਇੱਥੋਂ ਇੱਧਰ ਨੂੰ ਆ ਜਾਂਦੀਆਂ ਆ। ਠੀਕ ਹੈ, ਇਹ ਇੱਥੇ ਆ ਜਾਂਦੀ, ਇਹ ਨੱਬੇ ਡਿਗਰੀ ਤੇ ਅੱਗੇ ਚਲੀ ਜਾਂਦੀ ਹੈ। ਠੀਕ ਹੈ, ਉਦੋਂ ਅਗਲੇ ਸਟੈਪ 'ਚ ਆਹ ਰੇਖਾ ਇੱਥੇ ਆ ਗਈ, ਇਹ ਇੱਥੇ ਆ ਗਈ, ਮਤਲਬ ਨੱਬੇ ਡਿਗਰੀ ਤੇ ਘਰ ਬਦਲਦੀਆਂ ਪਈਆਂ। ਉਦੋਂ ਅਗਲੇ ਸਟੈਪ 'ਚ ਆਹ ਰੇਖਾ ਇੱਥੇ ਤੇ ਆਹ ਰੇਖਾ ਇੱਥੇ ਆ ਜਾਊਗੀ, ਜਾਂ ਇਹ ਚੱਕ ਕੇ ਇਹ ਉੱਪਰਲੇ ਪਾਸੇ ਨੂੰ ਚਲੀ ਜਾਊਗੀ, ਬਸ ਸਟੈਪ ਬਦਲਦੇ ਪਏ ਆ। ਠੀਕ ਹੈ ਬੇਟਾ, ਤਾਂ ਆਹ ਰੇਖਾ ਇੱਥੇ ਆ ਇੱਥੇ ਚਲੀ ਜਾਊਗੀ। ਆ ਬੇਟਾ ਏ ਵਨ ਆਕ੍ਰਿਤੀ ਹੈ ਜਿਹੜੀ ਸਾਡੀ ਰਾਈਟ ਆਨਸਰ ਬਣਦੀ ਪਈ ਹੈ। ਏ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਉਦੋਂ ਬਾਅਦ ਦੇ ਵਿੱਚ ਬੇਟਾ ਆ ਗਿਆ ਸਵਾਲ ਨੰਬਰ ਅਠਾਰਾਂ। ਸਵਾਲ ਨੰਬਰ ਅਠਾਰਾਂ ਦੇ ਵਿੱਚ ਬੇਟਾ ਧਿਆਨ ਨਾਲ ਦੇਖੋ ਤਾਂ ਆ ਬੇਟਾ ਬਿੰਦੀਆਂ ਬਣਾਈਆਂ ਹੋਈਆਂ ਗ੍ਰੇ ਚੱਕਰ ਦੇ ਵਿੱਚ, ਦੋ, ਦੋ ਤੋਂ ਬਾਅਦ ਤਿੰਨ, ਤਿੰਨ ਤੋਂ ਬਾਅਦ ਚਾਰ, ਉਦੋਂ ਅਗਲੇ ਸਟੈਪ ਦੇ ਵਿੱਚ ਬੇਟਾ ਇਹ ਬਿੰਦੀਆਂ ਪੰਜ ਹੋ ਜਾਣਗੀਆਂ। ਇੱਕ ਬਿੰਦੀ ਵਧਾ ਰਿਹਾ ਆ, ਤਾਂ ਇੱਥੇ ਬੇਟਾ ਪੰਜ ਬਿੰਦੀਆਂ ਡੀ ਦੇ ਵਿੱਚ ਬਣਦੀਆਂ ਪਈਆਂ, ਇਸ ਕਰਕੇ ਡੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਪ੍ਰਸ਼ਨ ਨੰਬਰ ਉੱਨੀ। ਉੱਨੀ ਨੰਬਰ ਪ੍ਰਸ਼ਨ ਦੇ ਵਿੱਚ ਬੇਟਾ ਪੰਜ, ਦਸ, ਪੰਦਰਾਂ, ਇਹ ਤਾਂ ਬੇਟਾ ਸਿੰਪਲ ਹੀ ਆ, ਪੰਜ ਪੰਜ ਵਧਾਈ ਜਾ ਰਿਹਾ। ਅਗਲੇ ਸਟੈਪ 'ਚ ਇੱਥੇ ਜਿਹੜਾ ਵੀਹ ਹੈ ਉੱਤਰ ਆ ਜਾਊਗਾ। ਬੀ ਵਨ ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਵੀਹ। ਸਵਾਲ ਨੰਬਰ ਵੀਹ ਦੇ ਵਿੱਚ ਬੇਟਾ ਜਦੋਂ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਤਾਂ ਆ ਕੀ ਬਣਿਆ ਹੋਇਆ ਐਸ ਪੀ ਟੀ ਐਲ। ਅਗਲੇ ਸਟੈਪ ਦੇ ਵਿੱਚ ਐਸ ਇੱਧਰ ਨੂੰ ਸਰਕ ਜਾਂਦਾ, ਪੀ ਇੱਧਰ ਨੂੰ ਸਰਕ ਜਾਂਦਾ, ਟੀ ਇੱਧਰ ਨੂੰ ਤੇ ਐਲ ਇੱਧਰ ਨੂੰ, ਮਤਲਬ ਕਿ ਘੜੀ ਦੀ ਘੜੀ ਦੀ ਦਿਸ਼ਾ ਐ ਨੂੰ, ਇਹ ਘੜੀ ਦੀ ਦਿਸ਼ਾ ਦੇ ਉਲਟ ਚੱਕਰ ਘੁੰਮ ਜਾਂਦਾ। ਉਦੋਂ ਅਗਲੇ ਸਟੈਪ ਦੇ ਵਿੱਚ ਫਿਰ ਐਸ ਇੱਧਰ ਆ ਗਿਆ, ਪੀ ਉੱਪਰ ਚਲਾ ਗਿਆ, ਟੀ ਇੱਧਰ ਤੇ ਐਲ ਥੱਲੇ ਆ ਗਿਆ, ਮਤਲਬ ਘੜੀ ਦੀ ਉਲਟ ਦਿਸ਼ਾ ਦੇ ਵਿੱਚ ਬੇਟਾ ਇਹ ਬਦਲ ਰਹੇ ਆ ਅਗਲੇ ਘਰ ਦੇ ਵਿੱਚ। ਇਸੇ ਤਰ੍ਹਾਂ ਹੀ ਅਗਲੇ ਸਟੈਪ ਦੇ ਵਿੱਚ ਐਸ ਇੱਥੇ ਆ ਜਾਊਗਾ, ਪੀ ਇੱਥੇ ਆ ਜਾਊ, ਟੀ ਇੱਥੇ ਆ ਜਾਊ, ਐਲ ਇੱਥੇ ਆ ਜਾਊਗਾ। ਠੀਕ ਹੈ ਬੇਟਾ, ਤਾਂ ਆਹ ਦੇਖੋ ਐਸ ਉੱਪਰ ਆ ਗਿਆ, ਪੀ ਇੱਧਰ, ਟੀ ਇੱਥੇ ਤੇ ਐਲ ਇੱਥੇ ਆ ਗਿਆ। ਤਾਂ ਬੀ ਵਨ ਆ ਜਿਹੜਾ ਸਾਡਾ ਰਾਈਟ ਆਨਸਰ ਬਣਦਾ ਪਿਆ, ਇਸ ਕਰਕੇ ਬੀ ਵਨ ਨੂੰ ਰਾਈਟ ਆਨਸਰ ਕਲਿੱਕ ਕਰ ਦਵਾਂਗੇ। ਸੋ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਵੀਹ। ਤਾਂ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।